ਪਿੰਡ ਦਾ ਟੂਰਨਾਮੈਂਟ ਆ, ਪਰ ਜਿਹੜੇ ਬਾਹਰੋਂ ਆਉਣਗੇ ਉਹਨਾਂ ਨੂੰ ਆਪਾਂ ਇੱਜ਼ਤ ਮਾਨ ਸਤਿਕਾਰ ਪੂਰਾ ਦੇ ਸਕੀਏ। ਇਸ ਕਰਕੇ ਤੁਹਾਨੂੰ ਬੇਨਤੀ ਹੈ ਜਿਹੜੇ ਬਜ਼ੁਰਗ
ਜੋ ਕਮਲੇਸ਼ ਕੌਰ ਜਲੋਟਾ ਜੀ ਦੇ ਨਾਂ ਤੇ ਅੱਜ ਨੀਂਹ ਪੱਥਰ ਰੱਖਿਆ ਪੈਲਸ ਦਾ, ਉਹਦਾ ਉਦਘਾਟਨ ਕਰਨ ਜਾਣਗੇ ਜੀ। ਮੈਂ ਸਾਰੀ ਮੈਂਬਰਾਂ ਨੂੰ ਅਤੇ ਸੀਨੀਅਰ ਮੈਂਬਰਾਂ ਨੂੰ ਬੇਨਤੀ ਕਰਦਾ ਵੀ ਉਹ ਕਲੱਬ ਪੈਲਸ ਵੱਲ ਜਾਣ, ਉੱਥੇ ਉਦਘਾਟਨ ਕਰਨ ਜੀ।
ਅਗਲੀਆਂ ਟੀਮਾਂ ਸੁਹਾਣਾ, ਅਚਲ ਤੇ ਸੇਂਪਲੀ ਸਾਹਿਬ ਸੁਹਾਣਾ ਲੱਗਿਆ। ਜਸ਼ਨ ਜੀ, ਇਹ ਸਿਕੰਦਰਪੁਰੇ ਦੀਆਂ ਦੋ ਟੀਮਾਂ ਲਿਖੀਆਂ, ਇੱਕ ਵਾਰੀ ਕਲੀਅਰ ਕਰਿਓ। ਇੱਕ ਪੀਡਲ ਦੇ ਨਾਲ ਮੈਚ ਹੈ ਸਿਕੰਦਰਪੁਰੇ ਦਾ, ਇੱਕ ਘਰਾਚੋਂ ਦੇ ਨਾਲ ਮੈਚ ਹੈ, ਇਹ ਕਲੀਅਰ ਕਰਿਓ ਜੀ।
ਕਾਲੂ ਨੂੰ ਬੇਨਤੀ ਹੈ ਵੀ ਲਾਈਨਾਂ ਮਾਰਦੇ, ਇੱਥੇ ਲੋੜ ਹੈ। ਕਾਲੂ ਸਾਡਾ ਕਲੀ ਵਾਲਾ।
ਇਹਨੂੰ ਬਾਹਰ ਲੈ ਜਾਓ। ਸੁਖਦਰਸ਼ਨ ਸਿੰਘ ਕਾਕਾ ਜੀ, ਇੱਕ ਜਿਹੜਾ ਘਰਾਚੋਂ ਨਾਲ ਮੈਚ ਹੈ ਨਾ, ਸਿਕੰਦਰਪੁਰਾ ਬੀ ਹੈ, ਜਿਹੜੀ ਪਹਿਲਾਂ ਉਦੋਂ ਮੈਚ ਹੈ ਉਹ ਇਹ ਹੈ। ਕਰ ਲਿਓ ਥੋੜਾ ਐਡਜਸਟ ਇਹ ਵੀ।
ਜਲਾਲਾਬਾਦ ਦੇ ਵਿੱਚ ਵਰਲਡ ਕੱਪ ਦਾ ਫਾਈਨਲ 2016 ਦੇ ਵਿੱਚ ਖੇਡਿਆ ਗਿਆ ਆ। ਉਹਨਾਂ ਪਿੰਡਾਂ ਦੇ ਮੁੰਡੇ ਜਿਨ੍ਹਾਂ ਪਿੰਡ ਦਾ ਸੁਖਵਿੰਦਰ ਘਾਂਗਾ,
ਆਕਾਸ਼ ਨੌਜਵਾਨ ਪੰਜਾਬ ਪੁਲਿਸ ਵਿੱਚ ਭਰਤੀ।
ਸੰਤਰਾਮ ਉਦਾਸੀ ਦੇ ਪਿੰਡਾਂ ਦਾ ਹੈ ਤੇ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲ ਦੇ ਪਿੰਡਾਂ ਦਾ ਨੌਜਵਾਨ ਕਬੱਡੀ ਪਾ ਕੇ ਆਇਆ ਹੈ। ਬਾਈ ਗੁਰਜੀਤ ਬਿੱਲੇ ਹੋਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ ਸਾਡੇ ਵੀਰਾਂ ਦਾ, ਜਿਨ੍ਹਾਂ ਦਾ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ। ਮੈਚ ਸਮਾਪਤ ਹੈ ਜੀ। ਜਾਪਾਨੀ ਸਾਹਿਬ, ਧੀਮਾਨ ਸਾਹਿਬ, ਇਹਦੇ ਵਿੱਚ ਧਨੌਲਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਕਿ ਇਹ ਇੱਕ ਹਿੰਦ ਮਹਿਤੀ ਸਰਪ੍ਰਸਤ ਸਾਹਿਬ ਦੇ ਪਰਮ ਮਿੱਤਰ ਨੇ ਗੋਲਡੀ ਸੰਧੂ ਜੀ ਅਮਰੀਕਾ, ਜੋਤ ਸਿੱਧੂ ਅਮਰੀਕਾ ਤੇ ਸਤਿਗੁਰ ਖਰੋੜ ਜੀ ਅਮਰੀਕਾ, ਦਵਿੰਦਰ ਸਿੰਘ ਜੀ ਅਮਰੀਕਾ ਤੇ ਵਰਿੰਦਰ ਸਿੰਘ ਜੀ ਕੈਨੇਡਾ। ਇਹਨਾਂ ਭਰਾਵਾਂ ਵੱਲੋਂ 71,000 ਰੁਪਏ ਦਾ ਪਹਿਲਾ ਪ੍ਰਾਈਜ਼ ਦਿੱਤਾ ਜਾਣਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਕਹਿੰਦੇ ਦਲਵੀਰ ਦਾ ਚੇਲਾ ਹੈ, ਰਾਮਪੁਰੇ ਵਾਲੇ ਦਲਵੀਰ ਤੂਰ ਦਾ ਚੇਲਾ, ਬਿੰਦਰੀ ਕਬੱਡੀ ਪਾ ਕੇ ਵਾਪਸ ਆਉਂਦਾ ਹੋਇਆ। ਵੱਡੇ ਵੱਡੇ ਭੋਲੂ।
ਲਓ ਭੋਲੂ ਹੈ ਸੇਂਪਲੀ ਸਾਹਿਬ ਪਿੰਡ ਵਾਲਾ, ਕਹਿੰਦੇ ਕਬੱਡੀ ਪਾਉਣ ਲਈ ਵਧ ਗਿਆ। ਸਾਹਮਣੇ ਚਾਰ ਬਿੱਲੇ ਵਰਗੇ ਤਿਆਰ ਬਰ ਤਿਆਰ। ਅਚਲ ਪਿੰਡ ਹੈ, ਨਾਭੇ ਤੋਂ ਜਦੋਂ ਕਹਿੰਦੇ ਮਲੇਰਕੋਟਲੇ ਨੂੰ ਜਾਂਦੇ ਆ, ਰਸਤੇ 'ਚ ਅਚਲ ਪਿੰਡ ਪੈ ਜਾਂਦਾ ਹੈ। ਪਰ ਕੀ ਇਸ਼ਾਰਾ, ਰਾਜ ਕਹਿੰਦਾ ਨੰਬਰ ਧਾਵੀ ਦੇ ਹਿੱਸੇ ਹੈ। ਮਲਿਆਲ ਪਿੰਡ ਹੈ ਭਵਾਨੀਗੜ੍ਹ ਦੇ ਲਾਗੇ, ਜਿਹਨੇ ਹੁਣ ਕਬੱਡੀ ਪਾਈ ਹੈ। ਸਾਹਮਣੇ ਚਾਰ ਜਾਫੀ ਨੇ, ਇੱਕ ਕੰਨੀ ਦੇ ਉੱਪਰ ਧੋਨੀ ਹੈ ਸੇਂਪਲੀ ਵਾਲਾ, ਨਾਲ ਰਾਜਵਿੰਦਰ ਪਣੌਲ ਪਿੰਡ ਵਾਲਾ, ਨਾਲ ਮਨਜੀਤ ਹੈ, ਨਾਲ ਭੋਦਾ। ਪਰ ਸਾਹਮਣੇ।
ਓ ਬੱਲੇ, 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 ਧੋਨੀ ਤੇ ਕਹਿੰਦੇ ਬਿੱਟੂ, ਧੋਨੀ ਤੇ ਬਿੱਟੂ।
ਕਿ ਚੜ੍ਹਤ ਬੜੀ ਸੀ ਰੇਡਰ ਬਈ ਬਿੱਟੂ ਸਮਰਾਲੇ ਦੀ। ਪਿੰਡ ਵਸਦਾ ਹੈ, ਉਹਨਾਂ ਪਿੰਡਾਂ ਦਾ ਜੰਮਪਲ ਕਬੱਡੀ ਪਾ ਕੇ ਆਇਆ ਹੈ। ਆਹ ਨੌਜਵਾਨ ਕਹਿੰਦੇ ਯੂਰਪ ਦੇ ਵਿੱਚ ਵੀ ਖੇਡ ਆਇਆ ਹੈ। ਇਹ ਗੱਗੂ ਹੈ ਸੈਂਪਲੀ ਸਾਹਿਬ ਦਾ, ਸੈਂਪਲੀ ਸਾਹਿਬ ਦਾ ਹੈਪੀ ਅਮਰੀਕਾ ਦੇ ਵਿੱਚ ਖੇਡਦਾ ਹੈ। ਔਰ ਸਾਹਮਣੇ ਕਹਿੰਦੇ ਨੌਜਵਾਨ ਇਸ ਸਮੇਂ ਪਈ ਹੋਈ ਕਬੱਡੀ, ਇੱਕ ਪਾਸੇ ਬਿੱਲਾ ਰਾਮਪੁਰੇ ਵਾਲਾ ਹੈ ਔਰ ਦੂਜੇ ਪਾਸੇ ਕਹਿੰਦੇ ਨੌਜਵਾਨ ਇਸ ਸਮੇਂ ਪਾਉਂਦਾ ਹੋਇਆ ਰੇਡ। ਗੱਗੂ ਦਾ ਤਜਰਬਾ ਬਹੁਤ ਵੱਡਾ ਹੈ, ਪਰ ਬਿੱਲਾ ਵੀ ਕਹਿੰਦੇ ਕਹਿ ਕੱਢਵੇਂ ਜੱਫੇ ਲਾਉਂਦਾ ਹੈ। ਨੰਬਰ ਕਿਹੜਾ ਧਾਵੀ ਦੇ ਵਾਸਤੇ ਜੁੜਦਾ ਇੱਥੇ ਦੁਨੀਆ ਦੇ। ਲੈ ਵੀ ਅਮਰੀਕ ਬਿੰਦਰੀ ਆ ਗਿਆ ਹੈ।
ਬਿੰਦਰੀ ਰਾਮਪੁਰੇ ਪਿੰਡ ਵਾਲਾ ਕਹਿੰਦੇ ਕਬੱਡੀ ਪਾ ਲਿਆ। ਲੈ ਵੀ ਮੰਗੇ, ਮੈਂ ਬੋਲਦਾ ਵੀਰੇ, ਪ੍ਰਬੰਧਕਾਂ ਨੂੰ ਮਿਲ ਲਓ। ਮੂਵ ਸਪਰੇ ਬਾਈ ਜੀ ਪਾਉਂਦੇ ਕਰਿਓ, ਪਲੇਅਰ ਦੇ ਸੱਟ ਹੈ ਥੋੜੀ। ਆ ਬਿੰਦਰੀ ਅੰਕ ਦਾ ਵਾਧਾ ਕਰਦਾ ਹੋਇਆ। ਉਧਰ ਜਰਨੈਲ ਸਿੰਘ ਜੀ ਕੈਨੇਡਾ 5000 ਦਾ ਵੱਡਾ ਯੋਗਦਾਨ ਅੱਜ ਦੇ ਖੇਡ ਮੇਲੇ ਲਈ ਹੈ। ਬਹੁਤ ਬਹੁਤ ਧੰਨਵਾਦ ਹੈ ਐਨਆਰਆਈ ਵੀਰਾਂ ਦਾ। ਮੋਤੀ ਗੁੱਜਰ, ਇਹ ਕਾਲੇ ਪੁਲਸੀਏ ਦਾ ਯਾਰ ਹੈ, ਦੌਣਕਲ ਵਾਲੇ ਹੈਪੀ ਦੇ ਨਾਲ ਪਿਆਰ ਹੈ ਇਹਨਾਂ ਵੀਰਾਂ ਦਾ। ਪਰ ਸਾਹਮਣੇ ਚਾਰ ਜਾਫੀ ਨੇ, ਰਾਮਪੁਰੇ ਦਾ ਬਿੱਲਾ ਤਿਆਰ ਹੈ। ਹੁਣ ਕਿਹੜਾ ਜੱਫਾ ਲਾਵੇਗਾ, ਕੌਣ ਬੱਲੇ ਬੱਲੇ ਕਰਾਵੇਗਾ? ਲਾਡੀ ਅਚਲ ਦੇ ਨਾਂ ਤੇ ਕਦੇ ਟੀਮ ਬਣੀ ਹੋਈ ਹੈ। ਮੁੰਡਾ ਦੇਖੋ।
ਬੱਬਿਆਂ ਤੇ ਭੱਜਿਆ ਬਿੱਟੂ ਨੂੰ ਬੱਬਿਆਂ ਤੇ ਭੱਜਦਾ ਵੇਖ ਕੇ ਗਾਜੀਪੁਰ ਦੇ ਲੱਖੇ ਨੇ ਅੰਦਾਜ਼ ਬਣਾਇਆ। ਦੁਨੀਆ ਦੇ ਮਹਾਨ ਕਬੱਡੀ ਖਿਡਾਰੀਆਂ ਦੀ ਗੱਲ ਹੈ। ਇਧਰ ਘੋਟਾ ਮਨਾਣੇ ਵਾਲਾ ਹੈ, ਕਹਿੰਦੇ ਜਿਹਨੇ ਫੋੜ ਦਿੱਤਾ ਉਹ ਵੀ ਖੜਾ ਚੈਨ ਦੇ ਵਿੱਚ। ਪਰ ਸਾਹਮਣੇ ਮੈਂ ਵੇਖਦਾ ਵੀ ਬਲਿਆਲ ਵਾਲਾ ਬਿੱਟੂ, ਬਲਿਆਲ ਵਾਲਾ ਬਿੱਟੂ ਮਲੇਸ਼ੀਆ ਦੇ ਕੱਪਾਂ ਤੇ ਵੀ ਬਹੁਤ ਤਕੜਾ ਖੇਡਿਆ ਇਹ ਨੌਜਵਾਨ। ਇਸ ਸਮੇਂ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ, ਨੰਬਰ ਕਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ। ਨੰਬਰ ਕਿਹੜਾ ਇਸ ਸਮੇਂ ਅਚਲ ਨਾਭਾ ਦੀ ਟੀਮ ਦੇ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਵਾਸਤੇ ਭੋਲੂ ਵਧਿਆ ਹੋਇਆ ਹੈ।
ਭੋਲੂ ਦੀ ਕਬੱਡੀ ਪੈ ਰਹੀ ਹੈ ਬਾਈ। ਸੁਹਾਣਾ ਆ ਗਈ, ਹੱਥ ਖੜਾ ਕਰੋ ਜੀ ਸੁਹਾਣਾ। ਸੋਨੂ ਵੀ ਪੁੱਜ ਗਿਆ ਟੀਮ ਨੂੰ ਲੈ ਕੇ, ਬਨੂੜ ਦੇ ਨਾਲ ਮੈਚ ਹੋਵੇਗਾ। ਕੁੱਲਰੀਆਂ ਤੇ ਭੁੱਲਣ ਆਇਓ ਵੀਰੇ ਲਾਗੇ, ਕੁੱਲਰੀਆਂ ਤੇ ਭੁੱਲਣ। ਉਧਰ ਨੁਕਰਾ ਵੀ ਪੁੱਜ ਗਿਆ ਹਰਿਆਣੇ ਵਾਲਾ, ਵੱਡੇ ਮੱਲਾਂ ਦੇ ਵਿੱਚ ਨਾਂ ਹੈ, ਨਾਲ ਕਰਮੀ ਭੁੱਲਣ ਵਾਲਾ ਆ ਗਿਆ। ਬਾਹਰਲੇ ਪਾਸੇ ਵਾਰਮ ਅਪ ਹੋ ਜਾਣ ਟੀਮਾਂ, ਅਗਲੇ ਮੈਚ ਦੀਆਂ ਟੀਮਾਂ ਰੇਡਰ ਚੈੱਕ ਕਰ ਲਓ ਵੀਰੇ, ਆਪਣਾ ਸਮਾਂ ਬਚ ਜੂ। ਸੁਹਾਣਾ ਤੇ ਬਨੂੜ ਜੇ ਰੇਡਰ ਚੈੱਕ ਕਰਨੇ ਆ, ਦੋਨੋਂ ਟੀਮਾਂ ਗਰਾਊਂਡ 'ਤੇ ਖੜੀਆਂ, ਰੇਡਰ ਚੈੱਕ ਕਰ ਲਓ ਇੱਕ ਦੂਜੇ ਦੇ, ਆਪਣਾ ਸਮਾਂ ਬਚ ਜਾਣਾ ਹੈ। ਮੈਚ ਸਮਾਪਤ ਹੋਣ ਦੇ ਫਿਰ ਆਪਾਂ ਅਗਲਾ ਮੈਚ ਸ਼ੁਰੂ ਕਰਾ ਲਾਂਗੇ। ਭੁੱਲਣ ਦੀ ਟੀਮ ਦੇ ਖਿਡਾਰੀ ਆ ਗਏ, ਕੁੱਲਰੀਆਂ ਦੀ ਟੀਮ ਦੇ ਖਿਡਾਰੀ ਆ ਜਾਣ, ਸਾਡੀ ਬੇਨਤੀ ਹੈ ਕੁੱਲਰੀਆਂ ਵਾਲੇ ਭਰਾਵਾਂ ਨੂੰ। ਉਧਰ ਧੰਨਵਾਦ ਕਰਦੇ ਆ ਫੇਰ ਜਰਨੈਲ ਸਿੰਘ ਜੀ ਨਿਊਜ਼ੀਲੈਂਡ, ਹਰਜੀਤ ਸਿੰਘ ਤੇ ਗੁਰਪ੍ਰੀਤ ਕੈਨੇਡਾ 5000 ਰੁਪਇਆ ਦਿੱਤਾ ਹੈ ਤੇ ਜਰਨੈਲ ਸਿੰਘ ਜੀ ਨਿਊਜ਼ੀਲੈਂਡ ਵੱਲੋਂ 10,000 ਹੈ। ਆਹ ਗੱਗੂ ਸੈਂਪਲੀ ਵਾਲਾ, ਇਹ ਕਜੇੜੀ ਵਾਲੇ ਮੱਖਣ ਦਾ ਚੇਲਾ, ਇਹ ਕੁੰਬੜੇ ਵਾਲੇ ਭਿੰਦੇ ਕੋਚ ਦਾ ਚੇਲਾ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ।
ਬੱਲੇ ਬੱਲੇ ਬੱਲੇ, ਗੱਗੂ ਦੀ ਰੇਡ ਪਾਈ ਹੈ ਕਿ ਹਿੰਮਤਪੁਰੀਆ ਗੱਗੂ ਵੀ ਖੇਡਿਆ ਹੈ। ਇਹਨਾਂ ਗਰਾਊਂਡਾਂ ਦੇ ਵਿੱਚ ਖੇਡਿਆ ਹਿੰਮਤਪੁਰੀਆ ਗੱਗੂ ਵੀ, ਪਰ ਆਹ ਕਹਿੰਦੇ ਸੈਂਪਲੀ ਵਾਲਾ ਹੈ, ਉਹ ਫੜਿਆ ਗਿਆ, ਤਾੜੀਆਂ ਵੱਜ ਗਈਆਂ ਨੇ। ਉਧਰਲੇ ਪਾਸੇ ਦਰਸ਼ਕ ਵੀਰਾਂ ਨੇ ਤਾੜੀਆਂ ਮਾਰੀਆਂ ਨੇ ਇਸ ਨੌਜਵਾਨ ਜਾਫੀ ਦੇ ਵਾਸਤੇ। ਇਹ ਅਚਲ ਵਾਲਾ ਗੱਭਰੂ ਹੈ, ਵਜ਼ਨ ਦੇ ਵਿੱਚ ਉੱਪਰ ਆਏ ਨੇ।
ਨਾਂ ਦੱਸੀ।
ਦੇ ਵਿੱਚ ਵੀ ਵਾਧਾ ਵਾਧਾ ਕਰਵਾ ਰਹੇ ਨੇ। ਬਿੰਦਰੀ ਰਾਮਪੁਰੇ ਵਾਲਾ ਕਬੱਡੀ ਪਾਉਣ ਦੇ ਲਈ ਫਿਰ ਅੱਗੇ ਵੱਲ ਵਧਦਾ ਹੋਇਆ ਨੌਜਵਾਨ, ਚਾਰ ਬੁਰਜਾਂ ਵਰਗੇ, ਸ਼ਤੀਰਾਂ ਵਰਗੇ ਜਾਫੀ ਸਾਹਮਣੇ। ਭੋਡਾ ਮਨਾਣੇ ਵਾਲਾ ਹੈ, ਦੂਜੀ ਕਨੀ ਦੇ ਉੱਤੇ ਕਹਿੰਦੇ ਮਨਜੀਤ ਹੈ, ਨਾਲ ਧੋਨੀ ਹੈ, ਸੈਂਪਲੀ ਸਾਹਿਬ ਦੇ ਖਿਡਾਰੀ ਨੇ। ਕਿਹੜਾ ਨੌਜਵਾਨ ਮੁਕਾਬਲਾ ਕਰੇਗਾ ਸੈਂਪਲਾ ਤੇ ਸੈਂਪਲੀ? ਦੋ ਪਿੰਡ ਦੇ ਚੁੰਨੀ ਦਾ ਇਲਾਕਾ ਹੈ। ਲਓ ਪਹਿਲੀ ਰੇਡ ਆ, ਕਹਿੰਦੇ ਮਨਾਣੇ ਵਾਲਾ ਭੋਡਾ ਹੈ। ਇਸ ਸਮੇਂ ਲਾ ਤਕੜਾ ਜੱਫਾ ਨੌਜਵਾਨ ਬਹਿ ਜਾ ਬਹਿ ਜਾ ਕਰਵਾਉਂਦਾ ਹੋਇਆ। ਐਸਪੀ ਸਾਹਿਬ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਖੇਡਾਂ ਦੇ ਵਾਸਤੇ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਮੋਤੀ ਅਗਲੀ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਮੋਤੀ ਗੁੱਜਰ ਕਹਿੰਦੇ ਕਬੱਡੀ ਪਾ ਰਿਹਾ ਬਨੂੜ ਵਾਲਾ। ਸਾਹਮਣੇ ਚਾਰ ਜਾਫੀਆਂ ਤੇ ਬੋਲਿਆ ਧਾਵਾ। 70 ਫੁੱਟ ਦਾ ਘੇਰਾ, ਜਵਾਨੀ ਲੁੱਡੀਆਂ ਪਾਉਂਦੀ ਫਿਰਦੀ ਹੈ। ਆਓ ਸਾਹਮਣੇ ਦੇਖੋ, ਮੋਤੀ ਗੁੱਜਰ ਅੰਕ ਜੋੜ ਗਿਆ ਆਪਣੀ ਟੀਮ ਦੇ ਲਈ। ਕੁੱਲਰੀਆਂ ਦੀ ਟੀਮ ਦੇ ਖਿਡਾਰੀ ਲਾਗੇ ਲੱਗ ਜਾਣ ਕੁੱਲਰੀਆਂ, ਉਹ ਤੋਂ ਬਾਅਦ ਫਿਰ ਮੈਚ ਹੈ ਜਿਹੜਾ ਪੀੜ ਤੇ ਸਿਕੰਦਰਪੁਰਾ ਏ।
ਉਧਰ ਸਾਡੇ ਵੀਰ ਮਨਦੀਪ ਤੇ ਸੋਨੂ ਵੱਲੋਂ 100 ਰੁਪਇਆ ਬਿੱਟੂ ਬਲਿਆਲ ਦੇ ਲਈ। ਬਿੱਟੂ ਬਲਿਆਲ ਦੀ ਰੇਡ ਤੇ ਮਨਦੀਪ ਤੇ ਸੋਨੂ ਵੱਲੋਂ 100 ਰੁਪਏ ਦੇ ਮਾਨ ਸਨਮਾਨ ਪੁੱਜਿਆ ਹੈ। ਬਹੁਤ ਬਹੁਤ ਧੰਨਵਾਦ ਹੈ। ਲਓ ਬਲਿਆਲ ਵਾਲਾ ਬਿੱਟੂ ਹੈ, ਬਿੱਟੂ ਬਲਿਆਲ ਵਾਲਾ ਭਵਾਨੀਗੜ੍ਹ ਦੇ ਇਲਾਕੇ ਦਾ ਇਹ ਨੌਜਵਾਨ ਅੱਗੇ ਵੱਲ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ, ਸਾਹਮਣੇ ਨੌਜਵਾਨ ਨੇ ਗਿੱਟਾ ਫੜਿਆ ਹੈ। ਉਹ ਮੁਕਾਬਲਾ ਹੋ ਗਿਆ, ਉਹ ਮੁਕਾਬਲਾ ਹੋ ਗਿਆ, ਲਾਲਾ ਕੇ ਸੁਣਦਾ ਹੋਇਆ। ਭੱਜ ਬਿੱਟੂਆ ਭੱਜ ਓਏ। ਬਿੱਟੂ ਬਲਿਆਲ ਵਾਲਾ ਪੁਆਇੰਟ ਜੋੜ ਗਿਆ ਤੇ ਨਾਲ ਹੀ 100 ਰੁਪਇਆ ਵੀ ਜਿੱਤ ਲਿਆ। ਲੈ ਵੀ ਜਸ਼ਨ, ਆਹ 100 ਰੁਪਇਆ ਬਿੱਟੂ ਕੋਲੇ ਪੁੱਛਦਾ ਕਰਦੇ। ਅਗਲੀ ਰੇਡ ਪਾਉਣ ਦੇ ਵਾਸਤੇ ਭੋਲੂ।
ਭੋਲੂ, ਸੈਂਪਲੀ ਸਾਹਿਬ ਵਾਲਾ ਭੋਲੂ ਫੇਰ ਕਬੱਡੀ ਪਾਸ਼ਾ ਦੇ ਕਦੇ ਹੋਣਗੀਆਂ। ਵੱਡੇ ਕੱਪਾਂ ਦੇ ਪ੍ਰਬੰਧ ਹੈ ਇਹਨਾਂ ਖਿਡਾਰੀਆਂ ਦੇ, ਪਰ ਸਾਹਮਣੇ ਚਾਰ ਨੇ ਮਜੀਤ ਵਰਗੇ, ਰਾਜਵਿੰਦਰ ਵਰਗੇ, ਧੋਨੀ ਵਰਗੇ, ਨਾਲ ਇੱਕ ਕਨੀ ਦੇ ਉੱਪਰ ਭੋਡਾ ਮਨਾਣੇ ਵਾਲਾ ਫੋੜਾ ਦਾ ਜੇਤੂ ਖਿਡਾਰੀ ਹੈ। ਹੁਣ ਵੇਖਾਂ ਵੀ ਕੌਣ ਜੱਫਾ ਲਾਵੇਗਾ। ਝਨੇੜੀ ਦੇ ਸੱਤੇ ਦਾ, ਰਾਜ ਕਕਰਾਲੇ ਦਾ, ਕਾਲੇ ਝਨੇੜੀ ਦਾ, ਨਾਲ ਸਾਡਾ ਵੀਰ ਹੈ ਧੂੜ ਵਾਲਾ ਮਨੀ। ਸਾਰੇ ਰੈਫਰੀਆਂ ਦਾ ਧੰਨਵਾਦ ਹੈ। ਕੀ ਇਸ਼ਾਰਾ ਤੇ ਲਹਿਣੀ ਦਾ ਮੈਚ ਹੋਵੇਗਾ, ਉਹ ਵੀ ਟੀਮਾਂ ਲਾਗੇ ਰਹਿਣਗੀਆਂ, ਮਟੋਲਾ ਬੀ ਤੇ ਲਹਿਣੀ। ਭੋਲੂ ਦੀ ਰੇਡ ਪੈ ਰਹੀ ਹੈ ਵੱਡੇ ਵੀਰ ਮਾਹੀ ਜੀ ਕਰਦੇ ਵੱਲ।
ਭੋਲੂ ਇਸ ਸਮੇਂ ਕਬੱਡੀ ਪਾ ਰਿਹਾ ਹੈ। ਸੈਂਪਲੀ ਸਾਹਿਬ ਦਾ ਭੋਲੀ ਕੋਟਾਲਾ ਵਾਲਾ ਖੇਡਿਆ ਹੈ। ਇੱਕ ਤੁਹਾਡੇ ਸਾਹਮਣੇ ਆਹ ਨੰਬਰ ਬੜਾ ਕੀਮਤੀ ਸੀਗਾ, ਆਹ ਨੰਬਰ ਮਨੀ ਧੂੜ ਵਾਲਿਆ ਬੜਾ ਕੀਮਤੀ ਸੀਗਾ ਤੇ ਨੰਬਰ ਕਿਹੜਾ ਲੈ ਲਿਆ ਸੈਂਪਲੀ ਸਾਹਿਬ ਨੇ। ਸੈਂਪਲੀ ਸਾਹਿਬ ਦੇ 9.5 ਨੰਬਰ ਨੇ। ਨੋਟ ਕਰ ਲਓ ਜੀ, ਸੈਂਪਲੀ ਸਾਹਿਬ ਦੀ ਟੀਮ ਜਿੱਤ ਗਈ।
ਸੈਂਪਲੀ ਸਾਹਿਬ ਜੇਤੂ ਜੀ। ਇੱਕ ਹੈਂਡੀਕੈਪਟ ਵੀਰਾਂ ਦਾ ਕਰਤੱਵ ਕਰਨਾ, ਜ਼ਰੂਰ ਮਾਣ ਸਤਿਕਾਰ ਕਰਿਓ ਜੀ। ਕੁੱਲਰੀਆਂ ਦੀ ਟੀਮ ਆ ਗਈ, ਹੱਥ ਖੜਾ ਕਰੋ ਜੀ। ਕੁੱਲਰੀਆਂ, ਕੁੱਲਰੀਆਂ ਦੀ ਟੀਮ ਹੈ ਵੀਰੇ ਕਿਤੇ? ਹੱਥ ਖੜਾ ਕਰੋ ਜੀ ਕੁੱਲਰੀਆਂ।
ਤੇ ਭਰਾ ਸੋਨੂ ਹੋਰੀ ਜਿਹੜੇ ਨੰਬਰ ਲਿਖ ਰਹੇ ਨੇ, ਇਹਨਾਂ ਲਈ ਵੀ ਚਾਹ ਪਾਣੀ ਭੇਜ ਦਿਆ ਕਰੋ ਜੀ, ਮੇਰੀ ਬੇਨਤੀ ਹੈ। ਜਿਹੜੇ ਸਾਡੇ ਸੇਵਾਦਾਰ ਵੀਰ ਨੇ, ਉਹ ਚਾਹ ਪਾਣੀ ਗਰਾਊਂਡ ਦੇ ਵਿੱਚ ਵੀ ਜਿਹੜੇ ਬੰਦੇ ਸਾਡੇ ਇੱਥੇ ਕੰਮ ਕਰਦੇ ਨੇ, ਉਹਨਾਂ ਲਈ ਜ਼ਰੂਰ।
ਹਰਮਨ ਕੈਨੇਡਾ 5100, ਆਸ਼ੂ ਕੈਨੇਡਾ 3100, ਅਰਸ਼ ਕੈਨੇਡਾ 3100, ਬਿੰਦਰ ਇਟਲੀ 5100। ਬਹੁਤ ਬਹੁਤ ਧੰਨਵਾਦ। ਹਾਂਜੀ ਮਾਹੀ ਜੀ, ਕਰ ਦਿਓ ਗੱਲ।
ਲਓ, ਸਾਹਮਣੇ ਖੇਡ ਸ਼ੁਰੂ ਹੋ ਗਈ, ਸੁਹਾਣੇ ਦਾ ਮੈਚ ਸ਼ੁਰੂ ਹੋ ਗਿਆ ਹੈ। ਸੁਹਾਣਾ ਦੀ ਟੀਮ ਹੈ ਜਿਹੜੀ ਖੇਤਾਂ ਵਾਲੇ ਪਾਸੇ।
ਸੈਂਪਲੀ ਵਾਲੇ ਆ, ਸੈਂਪਲੀ ਦੀ ਟੀਮ ਆਈ ਜੀ, ਅਨਾਉਂਸ ਕਰਵਾ ਰਹੀ ਹੈ ਵੀ ਅਗਲੇ ਰਾਉਂਡ ਦੇ ਵਿੱਚ ਸੈਂਪਲੀ ਦੀ ਟੀਮ ਦੇ ਵਿੱਚ ਦੁੱਲਾ ਮਾਮੂਪੁਰੀਆ ਜਿਹੜਾ ਉਹ ਖਿਡਾਰੀ ਖੇਡੇਗਾ। ਇਹ ਸੈਂਪਲੀ ਵਾਲੇ ਮੁੰਡੇ ਅਨਾਉਂਸ ਕਰਵਾ ਕੇ ਗਏ ਆ। ਹਾਂਜੀ ਮਾਹੀ ਜੀ, ਸਾਈਡਾਂ ਨੋਟ ਕਰ ਲਓ ਜੀ। ਸੁਹਾਣੇ ਦੀ ਟੀਮ ਮੇਨ ਸਟੇਜ ਤੋਂ ਸੱਜੇ ਹੱਥ ਹੈ। ਸੁਹਾਣੇ ਦੀ ਟੀਮ ਮੇਨ ਸਟੇਜ ਤੋਂ ਸੱਜੇ ਹੱਥ ਤੇ ਲੰਗ ਪਿੰਡ ਵਾਲੇ ਪਾਸੇ ਖੱਬੇ ਹੱਥ ਟੀਮ ਜਿਹੜੀ ਉਹ ਚੌਧਰੀ ਡੇਅਰੀ ਬਨੂੜ ਦੇ ਨਾਂ ਤੇ ਬਣੀ ਹੋਈ ਟੀਮ ਹੈ। ਆ ਸੋਹਣੇ ਸੁਹਾਣੇ ਵਾਲਾ, ਇਹ ਪੁੱਠੀਆਂ ਦਾ ਮਾਹਿਰ ਹੈ ਨੌਜਵਾਨ ਸੋਹਣ ਸੁਹਾਣੇ ਵਾਲਾ, ਚੋਟੀ ਦਾ ਜਾਫੀ ਸਾਡੀ ਖੇਡ ਕਬੱਡੀ ਦਾ। ਇਸ ਸਮੇਂ ਦੇਖਾਂ ਵੀ ਕੀ ਇਸ਼ਾਰਾ, ਨੰਬਰ ਸਟਾਪਰਾਂ ਦੇ ਹਿੱਸੇ ਜਿਹੜਾ ਜੁੜਦਾ ਹੋਇਆ।
ਡੀਟੀ ਟੈਪ ਤੇ ਡੀਡੀ।
ਰਿਸ਼ਪਾਲ ਵੜੈਚਾਂ ਵਾਲਾ, ਅਮਲੋਹ ਸ਼ਹਿਰ ਦੇ ਇਲਾਕੇ ਦਾ ਨੌਜਵਾਨ ਕਬੱਡੀ ਪਾ ਰਿਹਾ ਹੈ। ਸੁਹਾਣਾ ਪਿੰਡ ਹੈ ਯੂਟੀ ਚੰਡੀਗੜ੍ਹ ਦਾ। ਸੁਹਾਣੇ ਦੇ ਵਿੱਚ ਵੀ 13, 14, 15 ਦੇ ਵਿੱਚ 12, 13, 14, 15 ਦਸੰਬਰ ਨੂੰ ਖੇਡਿਆ ਜਾਵੇਗਾ ਪਹਿਲਵਾਨ ਸਪੋਰਟਸ ਕਲੱਬ। ਮਹਿੰਦਰ ਸੁਹਾਣਾ, ਰੂਪਾ ਸੁਹਾਣਾ, ਰੂਬਲ ਸੁਹਾਣਾ, ਜੋਤ ਸੁਹਾਣੇ ਹੋਰਾਂ ਦੀ ਸਾਰੀ ਟੀਮ ਹੈ।
ਦੁਬਾਰਾ ਫੇਰ ਰਵਨੀਤ ਜ਼ਿੰਦਗੀ ਰੂਬਰੂ ਤੋਂ ਆਏ ਨੇ ਸਾਡੇ, ਇਹਨਾਂ ਦਾ ਆਇਆ ਹੋਇਆ ਦਾ ਬਹੁਤ ਬਹੁਤ ਧੰਨਵਾਦ।
ਉਧਰ ਸੁਹਾਣੇ ਵਾਲਾ ਜੇ ਟੀਮ ਆ ਗਈ ਠੀਕ ਹੈ, ਨਹੀਂ ਕੱਟੀ ਜਾਣੀ ਹੈ, ਨੋਟ ਕਰ ਲਿਓ। ਗਰਾਊਂਡ 'ਚ ਆ ਜਾਵੇ, ਕੁਲਰੀ ਵਾਲੇ ਮੁੰਡੇ ਗਰਾਊਂਡ 'ਚ ਆ ਜਾਣ। ਪੀੜ ਤੇ ਸਿਕੰਦਰਪੁਰਾ ਇਹ ਵੀ ਟੀਮਾਂ ਲਾਗੇ ਲੱਗ ਜਾਣ। ਉਧਰ ਪਈ ਹੋਈ ਕਬੱਡੀ ਹੈ ਖੇਡ ਦੇ ਮੈਦਾਨ ਵਿੱਚ। ਦੇਖਾਂ ਵੀ ਇਸ ਸਮੇਂ ਚੌਧਰੀ ਡੇਅਰੀ ਬਨੂੜ, ਇਹ ਮੇਜਰ ਗੁੱਜਰ ਉਹਨਾਂ ਦੀ ਟੀਮ ਖੇਡਦੀ ਹੈ, ਇਹ ਜੱਟ ਕਲੌਲੀ ਉਹਨਾਂ ਦੀ ਟੀਮ ਹੈ। ਮੁੰਡਾ ਲੰਘ ਕੇ ਸਾਰੇ ਦਰਸ਼ਕ ਵੀਰ, ਚੋਟੀ ਦੀਆਂ ਟੀਮਾਂ ਦੇ ਮੈਚ ਹੋਣਗੇ। ਦੀਪ ਦੌਣ ਕਲਾਂ ਵਾਲਾ ਵੀਰ ਸੱਦੇ ਦੇ ਰਿਹਾ ਹੈ, ਪਰ ਕੀ ਇਸ਼ਾਰਾ ਝਨੇੜੀ ਵਾਲੇ ਸਤਿਗੁਰ ਦਾ ਵੀ ਨੰਬਰ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ ਹੈ। ਮਾਹੀ ਜੀ, ਧਨਾਸ ਪਿੰਡ ਵਾਲਾ ਨਿੰਦਰ ਕਬੱਡੀ ਪਾ ਰਿਹਾ ਹੈ।
ਨਿੰਦਰ ਧਨਾਸ ਵਾਲਾ, ਰਿੰਕੂ ਧਨਾਸ ਦਾ ਪਿੰਡ, ਯੂਟੀ ਚੰਡੀਗੜ੍ਹ ਦਾ ਵੱਡਾ ਪਿੰਡ ਹੈ ਕਹਿੰਦੇ ਧਨਾਸ। ਧਨਾਸ ਵਾਲਾ ਨੌਜਵਾਨ ਸੁਹਾਣਾ ਦੀ ਟੀਮ ਦੇ ਲਈ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ ਇਧਰਲੇ ਪਾਸੇ। ਬਨੂੜ ਵਾਲੇ ਨੌਜਵਾਨ ਮੁਕਾਬਲਾ ਕਰਦੇ ਹੋਏ ਨੰਬਰ ਜਿਹੜਾ ਰੇਡਰ ਦੇ ਹਿੱਸੇ ਜਾ ਰਿਹਾ ਹੈ।
ਉਧਰ ਧੰਨ ਧੰਨ ਬਾਬਾ ਖੇੜਾ ਜੀ, ਧੰਨ ਧੰਨ ਬਾਬਾ, ਇਹਨਾਂ ਭਰਾਵਾਂ, ਪੰਜੇ ਭਰਾਵਾਂ ਵੱਲੋਂ ਜਿਹੜਾ ਅੱਜ ਦੇ ਟੂਰਨਾਮੈਂਟ ਦਾ ਪਹਿਲਾ ਪ੍ਰਾਈਜ਼ ਆ, ਉਹ ਧੰਨ ਧੰਨ ਬਾਬਾ ਖੇੜਾ ਜੀ, ਧੰਨ ਧੰਨ ਬਾਬਾ ਨਾਗਾ ਜੀ।
ਜਿਨ੍ਹਾਂ ਦੀ ਯਾਦ ਦੇ ਵਿੱਚ ਵੱਡੇ ਮਾਨ ਸਨਮਾਨ ਖਿਡਾਰੀਆਂ ਨੂੰ ਦਿੱਤੇ ਜਾ ਰਹੇ ਨੇ। ਆਹ ਰਿਸ਼ਪਾਲ ਹੈ, ਜਿੱਥੋਂ ਦਾ ਕਹਿੰਦੇ ਹਰਿੰਦਰ ਖੇਡਦਾ ਹੈ। ਉਧਰ ਸ਼ੇਰਾ ਗਿੱਲ ਵੀ ਆ ਗਿਆ ਹੈ। ਵੱਡੀ ਟੀਮ ਲੈ ਕੇ ਸਾਡਾ ਭਰਾ, ਵੱਡੇ ਵੱਡੇ ਖਿਡਾਰੀ ਕਰਮੀ ਭੁੱਲਣ ਵਰਗੇ, ਕੈਲੀ ਪਾਈ ਵਰਗੇ, ਰੱਜ਼ੀ ਵਰਗੇ, ਨੁਕਰੇ ਵਰਗੇ, ਗੁਰਪ੍ਰੀਤ ਵਰਗੇ, ਸੁਨੀਲ ਖੜਕਪੁਰੇ ਵਰਗੇ ਆ ਗਏ ਨੇ। ਇਧਰਲੇ ਪਾਸੇ ਰੇਡ ਪਾ ਰਹੀ ਹੈ। ਇਹ ਸ਼ਿੰਦਾ ਹੈ, ਇੱਕ ਸ਼ਿੰਦਾ ਗਹਿਲਾਂ ਵਾਲਾ ਖੇਡਿਆ ਹੈ, ਇੱਕ ਸ਼ਿੰਦਾ ਤੁਹਾਡੇ ਸਾਹਮਣੇ ਕਬੱਡੀ ਪਾ ਰਿਹਾ ਹੈ ਕਿ ਮੇਰੇ ਸਾਂਵਲੇ ਕੇ ਰੰਗ ਤੇ ਨਾ ਜਾਈਂ, ਨੀ ਮਾਂ ਮੈਨੂੰ ਚੰਨ ਆਖਦੀ, ਨੀ ਮਾਂ।
ਬਨੂੜ ਦਾ ਇੱਕ ਬਹੁਤ ਵੱਡਾ ਨਾਂ ਹੈ, ਇਹਨਾਂ ਮੁੰਡਿਆਂ ਨੂੰ ਸਪੋਰਟ ਕਰਦੇ ਆ ਮੇਜਰ ਹੋਣੀਂ, ਪਰ ਸਾਹਮਣੇ ਨਿੰਦਰ ਅੰਕ ਦਾ ਵਾਧਾ ਆਪਣੀ ਟੀਮ ਦੇ ਈਸਰ ਸਿੰਘ ਜੀ ਨਿਊਜ਼ੀਲੈਂਡ 10,000, ਹਰਜੀਤ ਤੇ ਗੁਰਪ੍ਰੀਤ ਕੈਨੇਡਾ 5000 ਦੇ ਕਬੱਡੀ ਕੱਪ ਲਈ ਦਿੱਤਾ ਹੈ। ਬਹੁਤ ਬਹੁਤ ਧੰਨਵਾਦ NRI ਵੀਰਾਂ ਦਾ। ਪਰ ਸਾਹਮਣੇ ਚਾਰ ਨੇ ਸੋਹਣ ਵਰਗੇ, ਹੀਮੂ ਵਰਗੇ ਚਾਰ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਆ। ਹੁਣ ਦੇਖਾਂ ਵੀ ਆਹ ਦਤਾਲ ਤੇ ਸਿੱਧਵਾਂ ਬੇਟ, ਲਾਗੇ ਆਜੋ ਟੀਮਾਂ ਵੀਰੇ।
ਦਤਾਲ ਤੇ ਸਿੱਧਵਾਂ ਬੇਟ, ਇੱਕ ਪਾਸੇ ਜਗਰਾਉਂ ਦਾ ਇਲਾਕਾ ਦਰਿਆ ਦਾ ਸਿੱਧਵਾਂ ਬੇਟ ਤੇ ਦੂਜੇ ਪਾਸੇ ਦਤਾਲ ਜ਼ਿਲ੍ਹਾ ਪਟਿਆਲਾ ਦੀ।
ਉਧਰ ਯਾਦੀ ਖਲੀਫੇਵਾਲ, ਕਾਕਾ ਖਲੀਫੇਵਾਲ, ਇਹਨਾਂ ਵੀਰਾਂ ਨੂੰ ਜੀ ਆਇਆਂ ਨੂੰ ਆਖਦੇ ਆ ਜੇ ਕਬੱਡੀ ਕੱਪ ਦੇ ਉੱਪਰ ਪਹੁੰਚਣ ਤੇ। ਯਾਦੀ ਤੇ ਕਾਕਾ ਖਲੀਫੇਵਾਲ ਪਿੰਡ ਤੋਂ ਆਏ।
ਆ ਵਲੰਟੀਅਰ ਵੀਰਾਂ ਨੂੰ ਬੇਨਤੀ ਆ ਵੀ ਇਹ ਬੱਚਿਆਂ ਨੂੰ ਪਰੇ ਕਰੋ। ਚਲੋ ਵੀ ਸਾਡੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੇ ਸਟੇਜ ਤੇ ਕੋਈ ਸਾਡੇ
ਜੋੜੂਗਾ ਉਧਰ ਕਹਿੰਦੇ ਆਹ ਵੇਖਣਾ ਵੀ ਧਨੌਰੀ ਵਾਲਾ ਹੈ ਤੇ ਭਲਵਾਨਾਂ ਦੇ ਕੀਤੇ ਜਾ ਰਹੇ ਆ ਹਰਿੰਦਰ ਦੇ ਨਾਲ।
ਹਰਵਿੰਦਰ ਤੇ ਕਰਨ।
ਕਵੀਰ ਜਨਾਇਰ ਕਬੱਡੀ ਕਲੱਬ ਆਸਟ੍ਰੇਲੀਆ ਤੋਂ ਸਾਡਾ ਮਨੀ ਸ਼ਰਮਾ, ਜਗਦੀਪ ਖਰੌੜ, ਨਾਲ ਅੰਗਰੇਜ਼ ਸਾਡਾ ਵੀਰ ਆਸਟ੍ਰੇਲੀਆ ਤੇ ਸੁੱਖ ਹੀਰੇ ਵਾਲਾ ਆਸਟ੍ਰੇਲੀਆ ਤੇ ਇੰਦਰ ਘੋਟਰਾ ਆਸਟ੍ਰੇਲੀਆ, ਸਾਡੀ ਬੈਂਕ ਆਸਟ੍ਰੇਲੀਆ, ਸੋਨੂ ਆਸਟ੍ਰੇਲੀਆ ਤੇ ਹਨੀ ਲੰਗ ਸਾਡੇ ਭਰਾਵਾਂ ਧਨੌਰੀ ਵਾਲਾ
ਤੇ ਦੂਜੇ ਪਾਸੇ ਹੈਪੀ ਨੂੰ ਸਾਡਾ ਵੱਲੋਂ ਸਨਮਾਨ ਕੀਤਾ ਜਾਂਦਾ ਜੀ। ਸੋ ਇੱਥੇ ਆਇਆ ਤੇ ਫੇਰ ਦੁਬਾਰਾ ਜੀ ਆਇਆਂ।
ਇਹਨੂੰ ਨੰਨੂ, ਨੰਨੂ, ਨੰਨੂ ਕਹਿੰਦੇ ਆ। ਆਹ ਬੱਲੇ ਬੱਲੇ ਕਰਵਾ ਗਿਆ। ਕਾਕੇ ਬਾਈ, ਥੋੜ੍ਹਾ ਥੋੜ੍ਹਾ ਪਿੱਛੇ ਹੋ ਜਿਹੜਾ ਸੰਗਤ ਪਿੱਛੇ ਦੇਖ ਰਹੀ ਆ, ਆਪਾਂ ਵਾਲਾ ਇਕੱਠ ਕਰ ਲਿਆ ਗਰਾਊਂਡ 'ਚ। ਸੁੱਖੀ ਫਤਿਹ ਵਾਲਿਆ, ਥੋੜ੍ਹਾ ਪਿੱਛੇ ਨੂੰ ਆਨੰਦ ਮਾਣੀਏ। ਔਰ ਰੇਡ ਪੈਂਦੀ ਤੇ ਟੱਚ ਨੰਬਰ ਧਾਵੀ ਦਾ। ਅਗਲੀ ਰੇਡ ਤੇ ਬਹੁਤ ਜ਼ਿਆਦਾ ਨੇ।
ਚੱਕ ਅਲੀ ਸ਼ੇਰ ਤੇ ਭਾਈ ਬਖਤੌਰ ਦੀਆਂ ਟੀਮਾਂ ਆਪਣੇ ਰੇਡਰ ਜਿਹੜੇ ਬਾਹਰਲੇ ਪਾਸੇ ਚੈੱਕ ਕਰ ਲੈਣ। ਚੱਕ ਅਲੀ ਸ਼ੇਰ ਤੇ ਭਾਈ ਬਖਤੌਰ, ਇਹ ਟੀਮਾਂ ਆਪਣੇ ਰੇਡਰ ਜਿਹੜੇ ਬਾਹਰਲੇ ਪਾਸੇ ਚੈੱਕ ਕਰ ਲੈਣ। ਤਾਂ ਰੇਡ ਪਈ ਹੈ, ਠੀਕ ਹੈ, ਕਹਿੰਦੀ ਉਹਨੇ ਕਹਿੰਦੇ ਬਿੱਲਾ ਰਿਹਾ ਹੈ। ਦੂਜੇ ਪਾਸੇ ਕਹਿੰਦੇ ਮੈਦਾਨ ਦੇ ਵਿੱਚ ਹੈਪੀ, ਹਰ ਸ਼ੇਰ ਵਰਗੇ, ਜਾਰੀ ਵਰਗੇ, ਹੁਣ ਵੇਖਣਾ ਵੀ ਚਾਰ ਸ਼ਾਨ ਆਓ।
ਅਮਨਾ ਕਹਿੰਦੇ ਅਗਲੀ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਇਹ ਅਮਨਾ ਹੈ ਨੌਜਵਾਨ, ਨੰਬਰ ਦਾ ਵਾਧਾ ਆਪਣੀ ਟੀਮ ਲਈ ਕਰਦਾ ਹੋਇਆ। ਜਿਹੜੀਆਂ 65 ਦੇ ਸੈਮੀ ਫਾਈਨਲ ਤੇ ਚਾਰੋਂ ਟੀਮਾਂ ਨੂੰ ਪਤਾ ਵੀ ਅਸੀਂ ਸੈਮੀ ਫਾਈਨਲ 'ਚ ਆ, ਉਹ ਗਰਾਊਂਡ ਦੇ ਵਿੱਚ ਆ ਕੇ ਬਹਿ ਜਾਓ, ਹੱਕ ਨਹੀਂ ਬਚਣੇ। ਆ ਦਸੰਬਰ ਤੋਂ ਕਰਾਹ ਸਾਹਿਬ ਦੇ ਵਿੱਚ ਆ ਜਾਓ, ਕਹਿੰਦੇ ਰੌਣਕਾਂ ਲਾਓ। ਹੋਰ 16 ਤਰੀਕ ਹੈ ਕਰਾਹ ਸਾਹਿਬ ਦੇ ਵਿੱਚ।
ਜਿਹੜੇ ਵੀ ਵਾਰਸ ਪੰਜਾਬ ਜਥੇਬੰਦੀ ਨਾਲ ਜੁੜੇ ਹੋਏ ਸਾਡੇ ਪਿੰਡ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਜੀ ਆਇਆਂ ਆਖਦਾ।
ਹਾਂ, ਇੱਧਰ ਦੇਖ ਲੈ, ਕਹਿੰਦੇ ਕਾਤਰ ਵਾਲਿਆ, ਰੱਬ ਵੀ ਦਿਆ। ਆਹ ਪੈਂਦੀ ਹੋਈ ਰੇਡ ਦੇ ਉੱਤੇ ਬਿੱਲਾ, ਬਿੱਲਾ, ਆਹ ਬਿੱਲਾ ਕੋਸ਼ਿਸ਼ ਕਰਦਾ ਹੋਇਆ। ਨੰਬਰ ਕਹਿੰਦੇ ਧਾਰੀ ਆਪਣੀ ਟੀਮ ਦੇ ਲਈ ਜੋੜ ਰਿਹਾ ਹੈ। ਰੇਡ ਕਹਿੰਦੇ ਅਮਨੇ ਦੀ ਹੈ। ਇੱਧਰ ਦੇਖਣਾ ਵੀ ਚਾਰ ਸਟਾਪਰ ਹੁਣ ਤਿਆਰ ਬਰ ਤਿਆਰ ਨੇ ਮੇਰੇ ਮਿੱਤਰੋ। ਆਹ ਪੈਂਦੀ ਹੋਈ ਰੇਡ ਦੇ ਉੱਤੇ ਮੁੰਡੇ ਦੇਖਣਾ ਵੀ ਕਾਲਖ ਵਾਲੇ, ਆਹ ਮੁੰਡੇ ਕਾਲਖ ਦੀ ਧਰਤੀ ਦੇ ਇਸ ਵੇਲੇ ਮੁਕਾਬਲਾ ਕਰ ਰਹੇ ਆ। ਲੱਗਾ ਹੈ ਜ਼ੋਰ, ਖੱਬੇ ਸੱਜੇ ਕਰਕੇ ਟਰਾਈ ਮੇਰੇ ਮਿੱਤਰੋ। ਆਹ ਬੱਲੇ ਬੱਲੇ ਬੱਲੇ, ਵਾਹ ਵੇ ਗੱਭਰੂਆ। ਨੰਬਰ ਧਾਰੀ ਦਾ ਅੰਕ
ਆਹ ਭਲਵਾਨ ਅਗਲੇ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਆਹ ਪੈਂਦੀ ਹੋਈ ਰੇਡ ਤੇ, ਇਹ ਖੁੱਦਾਂ ਵਾਲੀ ਖੇਡਦਾ ਬਿੱਲਾ, ਇਹ ਅਮਰੀਕਾ ਵੀ ਖੇਡਦਾ, ਇਹ ਐਨ ਕਦੇ ਕੈਨੇਡਾ ਵੀ ਖੇਡਦਾ। ਇਹ ਸਾਡਾ ਚੇਅਰਮੈਨ ਆ ਤੇ ਜਮਾ ਖਜ਼ਾਨਚੀ ਆ। ਸਾਰੇ ਮਿੱਤਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਆ। ਨਿਰਮਲ ਸਾਡਾ ਇਟਲੀ ਵਾਲਾ ਖਜ਼ਾਨਚੀ ਆ। ਆਹ ਪ੍ਰਧਾਨ ਆ ਸਾਡੀ ਖੇਡ ਕਲੱਬ ਦਾ ਨਿਰਮਲ ਵੀਰਾ, ਕਹਿੰਦੇ ਉਚੇਚੇ ਤੌਰ ਤੇ ਧੰਨਵਾਦ। ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਧੂੜੀ ਹੈ ਜੀ, ਨੋਟ ਕਰਿਓ। ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ।
ਸਾਡੇ ਕਲੱਬ ਮੈਂਬਰ ਗੁਰਦਰਸ਼ਨ ਸਿੰਘ ਜੀ ਦੱਸਣਗੇ, ਉਹ ਪਿੱਛੋਂ ਸਾਂਭੋ ਪਲੀਜ਼।
ਇੱਕ ਬੇਨਤੀ ਹੈ ਜੀ, ਜਿਹੜੇ ਸਾਡੇ ਨੰਬਰ ਲਿਖ ਰਹੇ ਵੀਰ ਉੱਥੇ ਕਮੇਟੀ ਵੱਲੋਂ।
ਆ ਸਾਡੀ ਹੈਲਪ ਕਰੋ।
ਹਾਂਜੀ, ਕਿਹੜਾ ਜਿੱਤਿਆ ਇਹਨਾਂ ਚੋਂ ਮੈਚ ਜੀ?
ਜਲਦੀ ਦੇ ਨਾਲ ਉਧਰ ਸਾਡੇ ਬਹੁਤ ਪਿਆਰੇ ਵੀਰ ਨੇ ਕਰਨ ਖਰੌਰੀ ਲਚਕਾਣੀ, ਐਲੀ ਖਰੌਰ ਤੇ ਨਾਲ ਕਹਿੰਦੇ ਪ੍ਰਵਿੰਦਰ ਬਾਰਨੀ, ਚੰਨ ਧੀਮਾਨ। ਸਾਰੇ ਵੀਰ ਜਿੰਨੇ ਪੁੱਜ ਰਹੇ ਅੱਜ ਦੇ ਖੇਡ ਮੇਲੇ ਦੇ ਉੱਤੇ, ਸਭ ਨੂੰ ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ। ਇੱਕ ਤੇ ਭਰਾ ਨੇ ਅੰਗਰੇਜ਼ੀ ਚ ਲਿਖਤਾ, ਇੱਕ ਆਉਂਦੀ ਸਮਝ ਨਹੀਂ। ਉਧਰ
ਟੈਂਟ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਉਹ ਸੰਭਾਲ ਲਓ ਜਿਹੜੇ ਬੋਰਡ ਟੁੱਟ ਰਹੇ ਆ। ਅਰਸ਼ ਕਬੱਡੀ ਪਲੇਅਰ ਹੈ ਇਸ ਪਿੰਡ ਦਾ, ਉਹਦਾ ਸਨਮਾਨ ਹੋਣਾ। ਬਬਲੀ ਕੁਲਰੀਆਂ ਵਾਲਾ ਅਗਲੀ ਰੇਡ ਪਾਉਣ ਲਈ ਤਿਆਰ ਆ। ਉਧਰ ਬੋਰਡ ਗਿਰ ਕੇ ਜੀ, ਚੱਕ ਤੋਂ ਮੇਰੀ ਬੇਨਤੀ ਹੈ, ਕਿਸੇ ਪਲੇਅਰ ਦੇ ਸੱਟ ਲੱਗ ਸਕਦੀ ਆ। ਹੈਲੋ, ਟੈਂਟ ਵਾਲੇ ਨੂੰ ਬੇਨਤੀ ਆ, ਜਾਲ ਵਾਲਾ ਜਾਲ ਸੰਭਾਲਿਆ ਕੇ, ਟੈਂਟ ਵਾਲਾ ਉਹ ਪੈਪ ਸੰਭਾਲਿਆ ਕੇ, ਮੇਰੀ ਬੇਨਤੀ ਆ, ਜਿਹੜੇ ਕਿਸੇ ਪਲੇਅਰ ਦੇ ਬਚਤ ਰੱਖੇ, ਕਿਉਂਕਿ ਪੁੱਤਾਂ ਵਾਂਗੂ। ਹਾਂਜੀ।
ਇਸ ਤੋਂ ਬਾਅਦ 65 ਕਿਲੋ ਦੇ ਮੈਚ
ਬਾਈ ਬੋਲਦੇ ਜੀ, ਤੇ ਬਾਕੀ
ਸਿੰਘ ਖਾਤੜਾ ਤੇ ਕੈਬਨਿਟ ਮੰਤਰੀ, ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਜੀ ਰੱਖੜਾ, ਜਿਹੜੇ ਬਹੁਤ ਹੀ ਥੋੜੇ ਚੰਦ ਮਿੰਟਾਂ ਦੇ ਵਿੱਚ ਵਿੱਚ ਆਪਣੇ ਤੇ ਪਹੁੰਚਣੇ ਵਾਲੇ ਨੇ।
ਸਾਡੇ ਬਹੁਤ ਪਿਆਰੇ ਵੀਰ ਦਰਸ਼ਨ ਸਿੰਘ ਜੀ।
ਕੋਈ ਗੱਲ ਨਹੀਂ।
ਓ ਯਾਰ ਵੀਰੇ, ਆ ਰਿਹਾ ਤੁਰਿਆ ਤੁਰਿਆ, ਮੀਂਹ ਪੈਣ ਲੱਗ ਗਿਆ। ਯਾਰ ਜਦ ਉਂਗਲੀ ਕਿਤੇ ਇੱਧਰ ਨੂੰ ਮੁੜ ਕੇ ਆਣਾ ਫੇਰ ਲੱਗ।